ਪਿਛਲੇ ਕੁਝ ਕੁ ਸਮੇਂ ਤੋਂ ਪੰਜਾਬ ਪੁਲਿਸ ਆਪਣੇ ਕੁਝ ਕੁ ਭ੍ਰਿਸ਼ਟ ਅਧਿਕਾਰੀਆਂ ਕਰਕੇ ਸੋਸ਼ਲ ਮੀਡੀਆ ਦੇ ਨਿਸ਼ਾਨੇ ਤੇ ਰਹੀ ਹੈ, ਪਰੰਤੂ ਪੰਜਾਬ ਪੁਲਿਸ ਦੇ ਵਿੱਚ SHO ਨਿਹਾਲ ਸਿੰਘ ਵਾਲਾ ਇੰਸਪੈਕਟਰ ਪੂਰਨ ਸਿੰਘ ਅਤੇ ਥਾਣੇਦਾਰ ਬਲਵੀਰ ਸਿੰਘ ਵਰਗੇ ਕੁਝ ਇਮਾਨਦਾਰ ਅਤੇ ਮਿਹਨਤੀ ਅਫਸਰ ਵੀ ਮੌਜੂਦ ਨੇ, ਜਿਨ੍ਹਾਂ ਨੇ ਆਪਣੀ ਅਣਥੱਕ ਸੇਵਾ ਦੌਰਾਨ ਨਾ ਸਿਰਫ ਪੁਲਿਸ ਮਹਿਕਮੇ ਦੀ ਸ਼ਾਨ ਨੂੰ ਚਾਰ ਚੰਨ ਲਗਾਏ ਨੇ, ਬਲਕਿ ਲੋਕਾਂ ਦੇ ਵਿੱਚ ਵੀ ਹਰਮਨ ਪਿਆਰਤਾ ਅਤੇ ਇੱਜ਼ਤ ਕਮਾਈ ਹੈ। ਇੰਸਪੈਕਟਰ ਪੂਰਨ ਸਿੰਘ ਅਤੇ ਥਾਣੇਦਾਰ ਬਲਵੀਰ ਸਿੰਘ ਦੀ ਅਜਿਹੀ ਹੀ ਕਾਰਗੁਜ਼ਾਰੀ ਕਾਰਨ ਪਿੰਡ ਖੋਟੇ ਦੇ ਇੱਕ ਪਰਿਵਾਰ ਦਾ ਚਿਰਾਗ ਉਹਨਾਂ ਨੂੰ ਵਾਪਸ ਮਿਲਿਆ, ਜਿਸ ਕਾਰਨ ਬੀਤੇ ਕੱਲ ਸਰਦਾਰ ਗੁਰਨਾਮ ਸਿੰਘ ਖੋਟੇ ਦੇ ਪਰਿਵਾਰ ਅਤੇ ਪਿੰਡ ਖੋਟੇ ਦੇ ਸਰਪੰਚ, ਪੰਚ ਅਤੇ ਹੋਰ ਸਤਿਕਾਰਤ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਥਾਣਾ ਨਿਹਾਲ ਸਿੰਘ ਵਾਲਾ ਪਹੁੰਚ ਕੇ ਨਾ ਸਿਰਫ SHO ਪੂਰਨ ਸਿੰਘ ਅਤੇ ਥਾਣੇਦਾਰ ਬਲਵੀਰ ਸਿੰਘ ਦਾ ਸਨਮਾਨ ਕੀਤਾ, ਬਲਕਿ ਮੀਡੀਆ ਨਾਲ ਗੱਲਬਾਤ ਕਰਦਿਆਂ ਨਿਹਾਲ ਸਿੰਘ ਵਾਲਾ ਪੁਲਿਸ ਦੀ ਸਮੁੱਚੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ। ਇਸ ਮੌਕੇ Real Fact News ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ SHO inspector ਪੂਰਨ ਸਿੰਘ ਨੇ ਇਲਾਕੇ ਦੀ ਪਬਲਿਕ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਹਮੇਸ਼ਾ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਅਤੇ ਅਮਨ ਕਾਨੂੰਨ ਬਣਾਏ ਰੱਖਣ ਲਈ ਵਚਨਬੱਧ ਨੇ। ਪੇਸ਼ ਹੈ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਜੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਥਾਣੇ ਦੇ ਵਿੱਚ, ਇਹ ਸਾਡੇ ਨਗਰ ਦੇ ਸਰਦਾਰ ਗੁਰਨਾਮ ਸਿੰਘ ਜੀ, ਇਹਨਾਂ ਦੇ ਬੇਟੇ ਦੀ ਕੁਝ ਚਿਰ ਪਹਿਲਾਂ ਡੈਥ ਹੋ ਗਈ ਸੀਗੀ। ਉਹਨਾਂ ਦਾ ਪੋਤਰਾ ਜੋ ਕਿ ਨਜਾਇਜ਼ ਤੌਰ ਤੇ ਕਿਸੇ ਔਰਤ ਕੋਲੇ ਰੱਖਿਆ ਗਿਆ ਸੀਗਾ, ਸੋ ਉਹਨਾਂ ਵੱਲੋਂ ਇਸ ਬੱਚੇ ਨੂੰ ਵਾਪਸ ਲਿਆਉਣ ਲਈ ਥਾਣੇ ਨਿਹਾਲ ਸਿੰਘ ਵਾਲੇ ਪਹੁੰਚ ਕੀਤੀ ਗਈ। ਸੋ ਇੱਥੋਂ ਦੇ SHO ਸਾਹਿਬ ਸਰਦਾਰ ਪੂਰਨ ਸਿੰਘ ਜੀ, SI ਸਰਦਾਰ ਬਲਬੀਰ ਸਿੰਘ ਜੀ ਨੇ ਇਸ ਕੇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ ਇਹਨਾਂ ਦਾ। ਸੋ ਇਹਨਾਂ ਨੇ ਉਹ ਬੱਚਾ ਵਾਪਸ ਇਸ ਪਰਿਵਾਰ ਲਈ ਪਰਿਵਾਰ ਵਾਪਸ ਲਿਆਂਦਾ। ਸੋ ਅਸੀਂ ਨਗਰ ਵੱਲੋਂ, ਨਗਰ ਦੀ ਸਮੁੱਚੀ ਪੰਚਾਇਤ ਵੱਲੋਂ ਇਸ ਤਰ੍ਹਾਂ ਦੇ ਜੋ ਇਮਾਨਦਾਰ ਅਫੀਸਰ ਨੇ, ਜੋ ਸੱਚ ਕਹਿਣ ਤੇ ਪਹਿਰਾ ਦਿੰਦੇ ਆ, ਸੋ ਅਸੀਂ ਇਹਨਾਂ ਦਾ ਧੰਨਵਾਦ ਕਰਨ ਲਈ ਸਾਡੇ ਨਗਰ ਦੇ ਸਰਪੰਚ ਸਾਹਿਬ, ਸਾਡੇ ਨਗਰ ਦੇ ਪੰਚ ਸਾਹਿਬ, ਸੋ ਮੈਂ ਜਥੇਬੰਦੀ ਦਾ ਪ੍ਰਧਾਨ ਹੋਣ ਦੇ ਨਾਤੇ, ਮੁਲਾਜ਼ਮ ਫਰੰਟ ਦਾ ਹੋਣ ਦੇ ਨਾਤੇ ਗੁਰਮੇਲ ਸਿੰਘ, ਅਸੀਂ ਸਾਰੇ ਇਸ ਪਰਿਵਾਰ ਨਾਲ SHO ਸਾਹਿਬ ਦਾ ਅਤੇ ਸਰਦਾਰ ਬਲਬੀਰ ਸਿੰਘ ਦਾ ਧੰਨਵਾਦ ਕਰਨ ਲਈ ਪਹੁੰਚੇ ਹਾਂ। ਸੋ ਇਹ ਜਿਹੇ ਇਮਾਨਦਾਰ ਅਫਸਰਾਂ ਦੀ ਸਾਰੇ ਥਾਈਂ ਲੋੜ ਆ, ਸੋ ਇਸ ਲਈ ਇਹ ਵਧਾਈ ਦੇ ਪਾਤਰ ਆ। ਸੋ ਅਸੀਂ ਸਮੁੱਚੇ ਨਗਰ ਵੱਲੋਂ, ਨਗਰ ਦੀ ਪੰਚਾਇਤ ਵੱਲੋਂ, ਪਰਿਵਾਰ ਵੱਲੋਂ, ਸੋ ਮੈਂ ਉਸ ਮੁਲਾਜ਼ਮ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਸੋ ਇਹ ਜਿਹੇ ਅਫੀਸਰ ਚੰਗੀ ਪਰਮਾਤਮਾ ਇਹਨਾਂ ਨੂੰ ਇਦੋਂ ਵੀ ਉੱਚੀਆਂ ਬੁਲੰਦੀਆਂ ਤੇ ਲਿਜਾਵੇ ਜੀ। ਧੰਨਵਾਦ ਤੁਹਾਡਾ ਪੱਤਰਕਾਰ ਸਾਹਿਬ। ਤੁਹਾਡਾ ਨਾਂ ਕੀ ਹੈ ਜੀ? ਪ੍ਰਦੀਪ ਸਿੰਘ। ਪ੍ਰਦੀਪ ਸਿੰਘ, ਤੁਹਾਡੇ ਵੀ ਅਸੀਂ ਬਹੁਤ ਬਹੁਤ ਧੰਨਵਾਦ ਆ, ਰੂਬਰੂ ਹੋਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਜੇ ਕੋਈ ਚੰਗੇ ਕੰਮ ਹੁੰਦੇ ਆ, ਆਪਾਂ ਇੱਕ ਦੂਜੇ ਦੇ ਰੂਬਰੂ ਹੋਣਾ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਤਿਕਾਰਯੋਗ SHO ਸਾਹਿਬ ਸਰਦਾਰ ਪੂਰਨ ਸਿੰਘ ਤੇ ਬਲਵੀਰ ਸਿੰਘ ਦਾ ਅਸੀਂ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਬੱਚੇ ਨੂੰ ਆਪਣੇ ਦਾਦਾ ਦਾਦੀ ਦੇ ਪਰਿਵਾਰ ਵਿੱਚ ਵਾਪਸ ਲਿਆਂਦਾ ਹੈ। ਸੋ ਇਹ ਜਿਹੇ ਅਫਸਰਾਂ ਦੀ ਅਸੀਂ ਹਮੇਸ਼ਾ ਕਾਮਨਾ ਕਰਦੇ ਹਾਂ, ਪ੍ਰਮਾਤਮਾ ਇਹਨਾਂ ਲਈ ਦਿਨ ਦੁੱਗਣੀ ਰਾਤ ਚੌਗੁਣੀ, ਹਮੇਸ਼ਾ ਇਹੋ ਜਿਹੇ ਅਫਸਰ ਚੜ੍ਹਦੀ ਕਲਾ ਵਿੱਚ ਰਹਿਣ, ਸੱਚ ਤੇ ਪਹਿਰਾ ਦਿੰਦੇ।
ਇਹ ਸਰ ਗੁਰਨਾਮ ਸਿੰਘ ਦਾ ਬੇਟਾ ਸੀਗਾ ਜੀ। ਕੁਛ ਟਾਈਮ ਪਹਿਲਾਂ ਉਹਦਾ ਡਿਵੋਰਸ ਹੋ ਗਿਆ ਸੀਗਾ ਜੀ ਤੇ ਜਿਹੜਾ ਉਹਨਾਂ ਦਾ ਪੋਤਾ ਸੀਗਾ ਜੀ, ਉਹ ਉਹਨਾਂ ਦੇ ਬੇਟੇ ਨੇ ਕਿਸੇ ਨਜਾਇਜ਼ ਔਰਤ ਨਾਲ ਸੰਬੰਧ ਬਣ ਗਏ ਫਿਰ ਇਹਨਾਂ ਦਾ ਬੇਟਾ ਫਿਰ ਉਹ ਲੈ ਕੇ ਨਾਲ ਤੇ ਜੋ ਕਿ ਉਹਨਾਂ ਨੂੰ ਨਸ਼ੇ ਪੱਤੇ 'ਚ ਲਾ ਲਿਆ ਜੀ। ਉਹਨਾਂ ਨੇ ਉੱਥੇ ਇੱਕ ਦੁਕਾਨ ਤੇ ਇਹਨਾਂ ਨੂੰ ਨੌਕਰੀ ਕਰਨ ਲਾਤਾ ਤੇ ਅਸੀਂ ਕੁਝ ਦਿਨ ਪਹਿਲਾਂ ਫਿਰ ਅਸੀਂ ਉੱਥੋਂ ਛੁਡਾ ਕੇ ਲਿਆਂਦਾ ਬੱਚਾ ਇਹ ਤੇ ਬਾਅਦ ਚ ਵਿੱਚ ਇਹ ਆਪਣਾ SHO ਕੋਲੇ ਇਹਨਾਂ ਨੇ ਬਹੁਤ ਵਧੀਆ ਮੈਟਰ ਨੂੰ ਸੁਲਝਾਇਆ ਜੀ। ASI sir Balvir Singh ਅਤੇ SHO ਸਰਦਾਰ ਪੂਰਨ ਸਿੰਘ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਮੈਟਰ ਸਮਝਾਇਆ ਤੇ ਇਹਨਾਂ ਦਾ ਬੱਚਾ ਆਪਦੇ ਦਾਦੇ ਦਾਦੀ ਕੋਲੇ ਪਹੁੰਚਦਾ ਕੀਤਾ। ਅਸੀਂ ਉਹਨਾਂ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਸੀਂ ਵਿਸ਼ੇਸ਼ ਕਰਕੇ ਉਹਨਾਂ ਦਾ ਧੰਨਵਾਦ ਕਰਨ ਲਈ ਅੱਜ ਪਹੁੰਚੇ ਹਾਂ ਜੀ, ਉਹਨਾਂ ਨੂੰ ਸਨਮਾਨਿਤ ਕਰਨਾ ਹੈ।
ਪੂਰਨ ਸਿੰਘ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਆ, ਸਾਡਾ ਪੋਤਾ ਸਾਨੂੰ ਵਾਪਸ ਦਵਾਇਆ। ਤੇ ASI Balvir Singh ji ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਸਾਰੀ ਪੰਚਾਇਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ। ਸਾਡਾ ਪੋਤਾ ਸਾਨੂੰ ਵਾਪਸ ਦਵਾਇਆ ਗਿਆ ਤੇ ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਦਾ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਦੇਖੋ, ਜਿਵੇਂ ਸਰਪੰਚ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਦੱਸਿਆ ਵਾ ਵੀ ਇਹੋ ਜਿਹੇ ਅਫਸਰ ਬਹੁਤ ਘੱਟ ਮਿਲਦੇ ਆ। ਅਸੀਂ ਤਹਿ ਦਿਲੋਂ SHO ਸਰਦਾਰ ਪੂਰਨ ਸਿੰਘ, ASI Balvir Singh ji, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਇਮਾਨਦਾਰੀ ਨਾਲ ਡਿਊਟੀ ਕਰਦੇ ਆ। ਅਸੀਂ ਰੱਬ ਤੋਂ ਇਹ ਦੁਆ ਮੰਗਦੇ ਆ ਕਿ ਇਹਨਾਂ ਨੂੰ ਰੱਬ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਬਹੁਤ ਇਮਾਨਦਾਰੀ ਦੇ ਨਾਲ ਡਿਊਟੀ ਕਰਦੇ ਆ। ਇਹੋ ਜਿਹੇ ਅਫਸਰਾਂ ਦੀ ਬਹੁਤ ਜ਼ਰੂਰਤ ਆ ਆਪਾਂ ਨੂੰ ਤੇ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜਾ ਇਹਨਾਂ ਦਾ ਪੋਤਾ ਵਾਪਸ ਦਿੱਤਾ, ਰੱਬ ਨੇ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਬੇਬੇ, ਠੀਕ ਹੋ?
ਠੀਕ ਆ ਜੀ, ਠੀਕ ਆ ਜੀ।
ਹੋਰ ਸੁਣਾਓ?
ਸਾਰਾ ਕੁਛ ਠੀਕ ਆ ਜੀ, ਤੁਹਾਡਾ ਧੰਨਵਾਦ।
ਬੈਠੋ, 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 ਬੈਠੋ।
ਤੂੰ ਬੈਠ, ਮੈਂ
ਬਹਿ ਜਾ। ਬੇਬੇ, ਕਿਵੇਂ ਆਏ ਜੀ?
ਅਸੀਂ ਜੀ ਤੁਹਾਡਾ ਧੰਨਵਾਦ ਕਰਨ ਆਏ ਹਾਂ।
ਕਿਹੜੀ ਗੱਲੋਂ, ਕਿਹੜੀ ਗੱਲੋਂ?
ਸਾਡਾ ਬੇਟਾ ਪੋਤਾ ਸਾਨੂੰ ਵਾਪਸ ਦਵਾਇਆ ਤੁਸੀਂ ਹਾਈ ਕੋਰਟ ਤੋਂ, ਤੇ ਤੁਸੀਂ ਸਾਡਾ ਉਹ ਹਾਂਜੀ।
ਅੱਛਾ, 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 ਅੱਛਾ। ਉਹ ਜਿਹੜਾ ਰਿਟ ਦਾ ਜਵਾਬ ਲੈ ਕੇ ਆਏ ਸੀ?
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਮਤਲਬ ਜਿਵੇਂ ਉਹ ਬੀਬੀ ਨੇ ਕਿਹਾ ਸੀ ਵੀ ਬੱਚਾ ਊਂ ਰੱਖੀ ਬੈਠੀ ਆ, ਆਪਾਂ ਜਵਾਬ ਦੇ ਦਿੱਤਾ ਸੀ, ਉਹ ਮਸਲਾ ਹੈ?
ਹਾਂਜੀ, ਹਾਂਜੀ।
ਧੰਨਵਾਦ ਜੀ, ਧੰਨਵਾਦ। ਸਾਡਾ ਨਹੀਂ, ਧੰਨਵਾਦ ਤੁਹਾਡਾ ਹੈ। ਨਹੀਂ, ਨਹੀਂ, ਐ ਨਹੀਂ ਹੁੰਦਾ। ਧੰਨਵਾਦ ਇਹ ਤੁਹਾਡਾ ਹੈ। ਤੁਹਾਨੂੰ ਕਿਸੇ ਨੇ ਗਾਈਡ ਕਰਕੇ ਤਾਂ ਨਹੀਂ ਭੇਜਿਆ ਵੀ ਪੁਲਿਸ ਕੋਲ ਆਈ ਕਿ ਜਾਓ, ਇਸ ਤਰ੍ਹਾਂ ਜਾਓ?
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ।
ਆਪਦੇ ਮਨੋਂ ਆਏ ਜੀ?
ਹਾਂਜੀ, ਅਸੀਂ ਆਪ ਹੀ ਆਏ ਹਾਂ ਜੀ, ਸਾਨੂੰ ਕਿਸੇ ਨੇ ਨਹੀਂ।
ਚਲੋ, ਮਿਹਰਬਾਨੀ ਆਪ ਜੀ ਦੀ। ਜੇ ਕਿ ਤੁਹਾਡੇ ਵਰਗੇ ਲੋਕ, ਜਦੋਂ ਕੋਈ ਪੁਲਿਸ ਡਿਊਟੀ ਕਰਦੀ ਹੈ, ਸਾਡੇ ਮੁਲਾਜ਼ਮ ਡਿਊਟੀ ਕਰਦੇ ਆ, ਜੇ ਉਹ ਸਮਾਜ ਨੂੰ ਚੰਗਾ ਲੱਗਦਾ ਹੈ ਤੇ ਜਦੋਂ ਤੁਹਾਡੇ ਵਰਗੇ ਆਸ਼ੀਰਵਾਦ ਦੇਣ ਆਉਂਦੇ ਨੇ ਇਹੋ ਜਿਹੇ ਹੱਥ, ਤੇ ਸਾਡਾ ਵੀ ਖੂਨ ਵੱਧ ਜਾਂਦਾ ਹੈ।
ਹਾਂਜੀ, ਹਾਂ।
ਸਾਡੇ ਮਨ ਦੇ ਵਿੱਚ ਵੀ ਉਤਸ਼ਾਹ ਪੈਦਾ ਹੁੰਦਾ ਹੈ ਵੀ ਅਸੀਂ ਹੋਰ ਉਦਮ ਨਾਲ ਕੰਮ ਕਰੀਏ। ਕੋਈ ਨਹੀਂ, ਅਸੀਂ ਹਮੇਸ਼ਾ ਹਾਜ਼ਰ ਹਾਂ ਜੀ। ਕੋਈ ਹੋਰ ਵੀ ਕੰਮ ਹੋਵੇ ਤਾਂ ਮੈਂ ਹਾਜ਼ਰ
ਸਾਨੂੰ ਵੀਰ ਜੀ ਤੁਹਾਡੇ ਤੇ ਬਹੁਤ ਮਾਣ ਆ।
ਧੰਨਵਾਦ, ਧੰਨਵਾਦ ਵੀਰ ਜੀ, ਧੰਨਵਾਦ।
ਹਾਂਜੀ, ਤੁਹਾਡੇ ਵਰਗੇ।
ਹੱਥ ਨਾ, ਹੱਥ ਨਾ, ਹੱਥ ਨਾ ਜੋੜੋ, ਹੱਥ ਨਾ ਜੋੜੋ। ਉਹ ਬਸ ਹੱਥ ਆਸ਼ੀਰਵਾਦ ਰੱਖੋ, ਹੈ ਜੀ। Thank you. ਸਰਪੰਚ ਸਾਹਿਬ ਦਾ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਗੁਰਨਾਮ ਸਿੰਘ ਜੀ ਪੁੱਤਰ ਹੁਮਨ ਸਿੰਘ ਜੀ ਪਿੰਡ ਖੋਟੇ, ਇਹ ਪੰਚਾਇਤ ਦੇ ਨਾਲ ਥਾਣੇ ਆਏ ਨੇ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਪੁਲਿਸ ਪ੍ਰਸ਼ਾਸਨ ਸ਼ੁਰੂ ਤੋਂ ਲੈ ਕੇ ਹੀ ਜਨਤਾ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਕਰਦਾ ਆਇਆ ਰਿਹਾ। ਇਹ ਸਾਡੀ ਡਿਊਟੀ ਵੀ ਹੈ, ਸਾਡਾ ਕਰਤੱਵ ਵੀ ਹੈ। ਸਾਨੂੰ ਜੀ ਮਿਤੀ 2/4/25 ਨੂੰ CRWP 3126 of 25 ਵੱਲੋਂ ਪ੍ਰੀਤ ਕੌਰ ਦੇ ਸਬੰਧ ਵਿੱਚ ਸਾਨੂੰ ਮੈਸੇਜ ਮੌਸੂਲ ਹੋਇਆ ਸੀ ਕਿ ਇਹ ਕੇਸ ਮਿਤੀ 3/4/25 ਨੂੰ ਅਗਲੇ ਦਿਨ ਹੀ ਮਾਨਯੋਗ ਹਾਈ ਕੋਰਟ ਵਿੱਚ ਲੱਗਾ ਸੀ, ਜਿਹਦੇ ਚ ਪ੍ਰੀਤ ਕੌਰ ਨਾਮੀ ਲੇਡੀ ਨੇ ਇੱਕ ਦਾਅਵਾ ਕੀਤਾ ਸੀ ਕਿ ਮੇਰਾ ਇੱਕ ਬੱਚਾ ਹੈ। ਕੱਟਿਓ।
ਹਾਂਜੀ।
ਹਾਂ, ਵੀ ਮੇਰਾ ਬੱਚਾ ਹੈ ਮਨਪ੍ਰੀਤ, ਉਹਦੀ ਉਮਰ ਕਰੀਬ 13 ਸਾਲ, ਉਹ ਉਹਦੇ ਦਾਦੇ ਦਾਦੀ ਨੇ ਜਬਰੀ ਕਿਡਨੈਪ ਕਰਕੇ ਰੱਖਿਆ ਹੋਇਆ ਜਾਂ ਜਬਰੀ ਰੱਖਿਆ ਹੋਇਆ। ਤੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ ਦੇ ਮੁਤਾਬਕ ਅਸੀਂ ਇਸ ਸਬੰਧ ਦੇ ਵਿੱਚ ਮੌਕੇ ਤੇ ਇਮੀਡੀਏਟਲੀ ਸਾਡਾ ਥਾਣੇ ਦਾ ਬਹੁਤ ਹੀ ਸਿਆਣਾ ਕਾਬਲ ਥਾਣੇਦਾਰ ਬਲਵੀਰ ਸਿੰਘ ਭੇਜਿਆ। ਇਹਨੇ ਸੰਬੰਧਿਤ ਪੁਰਸ਼ਾਂ ਨੂੰ ਸ਼ਾਮਲ ਪੜਤਾਲ ਕਰਕੇ ਦਰਿਆਫਤ ਕੀਤੀ, ਮੇਰੇ ਕੋਲ ਲੈ ਕੇ ਆਇਆ ਤੇ ਮੈਂ ਵੀ ਪੁੱਛਗਿੱਛ ਕੀਤੀ ਪਿੰਡ ਦੀ ਪੰਚਾਇਤ ਪਾਸੋਂ ਤੇ ਉਹ ਜਿਹੜਾ ਬਜ਼ੁਰਗ ਗੁਰਨਾਮ ਸਿੰਘ ਜੀ ਉਹਦੇ ਪਾਸੋਂ ਤੇ ਬੱਚੇ ਪਾਸੋਂ। ਨਾਲ ਦੀ ਨਾਲ ਮਾਨਯੋਗ ਹਾਈ ਕੋਰਟ ਨੇ ਵੀ ਆਦੇਸ਼ ਕੀਤਾ ਸੀ ਕਿ ਸੰਬੰਧਿਤ ਪੁਰਸ਼ ਨੇ ਜਿਹੜੇ, ਇਹ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਆਪਦਾ ਪੱਖ ਪੇਸ਼ ਕਰਨ। ਜੋ ਅਸੀਂ ਹਾਲਾਤ ਸਾਰੇ ਦੇਖੇ ਸੀਗੇ ਨਾ, ਉਹਨਾਂ ਦੇ ਮੁਤਾਬਕ ਗੁਰਨਾਮ ਸਿੰਘ ਜੀ ਦਾ ਬੇਟਾ ਮਨਪ੍ਰੀਤ ਸੀ ਤੇ ਮਨਪ੍ਰੀਤ ਸਿੰਘ ਦੀ ਉਮਰ ਸੀ 34 ਕੁ ਸਾਲ। ਮਨਪ੍ਰੀਤ ਸਿੰਘ ਜਸਪ੍ਰੀਤ ਨਾਮ ਦੀ ਲੜਕੀ ਨਾਲ ਸ਼ਾਦੀਸ਼ੁਦਾ ਸੀ, ਜਿਨ੍ਹਾਂ ਦੀ ਕੁੱਖ ਦੇ ਵਿੱਚੋਂ ਇਹਨਾਂ ਦੇ ਘਰ ਇੱਕ ਬੱਚਾ ਪੈਦਾ ਹੋਇਆ ਸੀ ਮਨਿੰਦਰ ਸਿੰਘ, ਜਿਹਦੀ ਉਮਰ ਕਰੀਬ 13 ਸਾਲ ਹੈ। ਜਿਹੜਾ ਮਨਿੰਦਰ ਸਿੰਘ ਹੈ, ਇਹਦੇ ਬਾਪ ਮਨਪ੍ਰੀਤ ਸਿੰਘ ਦੀ ਕਰੀਬ ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਇੱਕ ਕੋਈ ਹੋਰ ਲੜਕੀ ਹੈਗੀ ਹੈ ਪ੍ਰੀਤ ਕੌਰ, ਉਹਦੇ ਨਾਲ ਕੋਈ ਉਹਦੇ ਤਲੁਕਾਤ ਸਨ। ਉਹਦੀ ਮੌਤ ਤੋਂ ਬਾਅਦ ਜਿਹੜਾ ਬੱਚਾ ਹੈਗਾ, ਇਹ ਕਦੀ ਮਾਪਿਆਂ ਕੋਲ ਰਹਿੰਦਾ ਸੀ ਆਪਦੀ ਉਸ ਬੀਬਾ ਪ੍ਰੀਤ ਕੌਰ ਕੋਲ, ਕਦੀ ਆਪਦੇ ਦਾਦਾ ਦਾਦੀ ਕੋਲ ਰਹਿੰਦਾ ਸੀ। ਅਸੀਂ ਸਾਰੇ ਹਾਲਾਤ ਨੇ ਜਿਹੜੀ ਇਹਦੀ ਵਿਸਥਾਰ ਰਿਪੋਰਟ ਬਣਾ ਦਿੱਤੀ, ਮਾਨਯੋਗ ਹਾਈ ਕੋਰਟ ਦੇ ਵਿੱਚ ਦਾਇਰ ਕਰ ਦਿੱਤੀ। ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਸੁਣਵਾਈ ਕਰਦਿਆਂ ਹੋਇਆਂ ਜਿਹੜਾ ਜਿਹੜਾ ਯੋਗ ਫੈਸਲਾ ਦਿੱਤਾ ਹੈ, ਯੋਗ ਫੈਸਲਾ ਇਹਨਾਂ ਦੇ ਪੱਖ ਵਿੱਚ ਆਇਆ ਹੈ, ਕਿਉਂਕਿ ਮਾਨਯੋਗ ਹਾਈ ਕੋਰਟ ਹਮੇਸ਼ਾ ਸੱਚ ਤੇ ਸੱਚਾ ਤੱਥ ਹੀ ਸੁਣਦੀ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ। ਜੇਕਰ ਸਾਡੇ ਵੱਲੋਂ ਕੀਤੀ ਹੋਈ ਡਿਊਟੀ ਨੂੰ ਸਮਾਜ ਦੇ ਲੋਕ, ਦੁਨੀਆਦਾਰੀ, ਇਹ ਉਹਨਾਂ ਨੂੰ ਚਾਹਤ ਹੁੰਦੀ ਹੈ ਕਿ ਵਾਕਈ ਪੁਲਿਸ ਨੇ ਸਾਡਾ ਕੰਮ ਕੀਤਾ, ਸਾਡੇ ਜਿਹੜੇ ਹੈਗੀ ਹੈ ਦੁੱਖ ਸੁਣਿਆ ਹੈ, ਜਾਂ ਸਾਡੇ ਜਿਹੜੇ ਕੀਤੇ ਹੋਏ ਜੋ ਵੀ ਸਾਡੇ ਦਰਖਾਸਤ ਦਿੱਤੀ ਸੀ, ਉਹਦਾ ਫੈਸਲਾ ਯੋਗ ਤੇ ਕਾਬਲ ਹਾਲਾਤਾਂ ਦੇ ਮੁਤਾਬਕ ਹੋਇਆ ਹੈ। ਜੇ ਅੱਜ ਇਹ ਮੰਨ ਕੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਨ ਆਏ ਤੇ ਮੈਂ ਆਪਣੇ ਦਿਲੋਂ, ਆਪਣੇ ਵਿਭਾਗ ਵੱਲੋਂ ਤੇ ਆਪਣੀ ਜਿਹੜੀ ਸਮੁੱਚੀ ਥਾਣੇ ਦੀ ਟੀਮ ਹੈ, ਇਹਦੇ ਵੱਲੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਉਹਨਾਂ ਦਾ ਇਹ ਉਪਰਾਲਾ ਸਾਨੂੰ ਕੁਝ ਹੋਰ ਚੰਗਾ ਕਰਨ ਲਈ ਪ੍ਰੇਰਿਤ ਕਰੇਗਾ। ਮੈਂ ਦਿਲੋਂ ਧੰਨਵਾਦ ਕਰਦਾ ਬਜ਼ੁਰਗਾਂ ਦਾ, ਉਹਨਾਂ ਨੂੰ ਜੀ ਆਇਆਂ ਕਹਿਣਾ, ਚਾਹ ਪਾਣੀ ਪਿਆ ਕੇ ਉਹਨਾਂ ਨਾਲ ਦੁੱਖ ਸੁੱਖ ਜਿਹੜਾ ਹੈਗਾ ਉਹ ਫੋਲਣ ਦੀ ਕੋਸ਼ਿਸ਼ ਕਰਾਂਗੇ।
ਬਹੁਤ।